ਭਾਰਤ ਵਿਕਾਸ ਪਰਿਸ਼ਦ ਦੀ ਸ਼ਾਖਾ ਬਸੀ ਪਠਾਣਾ ਵੱਲੋਂ ਪ੍ਰਧਾਨ ਮਨੋਜ ਕੁਮਾਰ ਭੰਡਾਰੀ ਦੀ ਅਗਵਾਈ, ਮਹਿਲਾ ਵਿੰਗ ਦੀ ਮੁਖੀ ਮੀਨੂ ਬਾਲਾ, ਪ੍ਰੋਜੈਕਟ ਚੇਅਰਮੈਨ ਸੁਖਪ੍ਰੀਤ ਕੌਰ ਤੇ ਕੁਲਦੀਪ ਕੌਰ ਦੀ ਦੇਖ ਰੇਖ ਹੇਠ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਵਿੱਚ ਬਸੀ ਪਠਾਣਾ ਵਿਖੇ ਅਨੀਮੀਆ ਮੁਕਤ ਜਾਂਚ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ doctor Sukhdeep Singh, M S general surgery, C H C Khamano ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਡਾਕਟਰ ਸੁਖਦੀਪ ਨੇ ਵਿਦਿਆਰਥੀਆਂ ਨੂੰ ਅਨੀਮੀਆ ਦੇ ਲੱਛਣਾਂ ਬਾਰੇ ਤੇ ਬਚਾਓ ਬਾਰੇ ਜਾਣਕਾਰੀ ਦਿੱਤੀ। ਇਸ ਕੈਂਪ ਦੇ ਵਿੱਚ ਇੱਕ ਸੌ ਸੈਂਤੀ ਤੋਂ ਵੱਧ ਵਿਦਿਆਰਥੀਆਂ ਦਾ ਨਿਰੀਖਣ ਕੀਤਾ ਗਿਆ। ਡਾਕਟਰ ਸੁਖਦੀਪ ਨੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਜਿੱਥੇ ਲੱਛਣਾਂ ਦੇ ਬਾਰੇ ਦੱਸਿਆ, ਉੱਥੇ ਹੀ ਜਾਣਕਾਰੀ ਦਿੰਦੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਪੌਸ਼ਟਿਕ ਸੰਤੁਲਨ ਖੁਰਾਕ ਲੈਣੀ ਚਾਹੀਦੀ ਹੈ, ਜਿਸ ਨਾਲ ਸਾਡੇ ਸਰੀਰ ਵਿੱਚ ਖੂਨ ਦੀ ਮਾਤਰਾ ਪੂਰੀ ਰਹੇ। ਸਾਨੂੰ ਸਮੇਂ-ਸਮੇਂ ਤੇ ਆਪਣੀ ਜਾਂਚ ਕਰਵਾਉਂਦੇ ਰਹਿਣਾ ਚਾਹੀਦਾ ਹੈ। ਉੱਥੇ ਹੀ ਰਮੇਸ਼ ਮਲਹੋਤਰਾ, ਸੁਖਪ੍ਰੀਤ ਕੌਰ, ਮਨੋਜ ਭੰਡਾਰੀ ਨੇ ਕੈਂਪ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਭਾਰਤ ਵਿਕਾਸ ਪਰਿਸ਼ਦ ਦੀ ਗਾਈਡਲਾਈਨ ਮੁਤਾਬਕ ਇਹ ਕੈਂਪ ਲਗਾਇਆ ਗਿਆ ਤੇ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ। ਅੱਜ ਇਸ ਕੈਂਪ ਦੇ ਵਿੱਚ ਇੱਕ ਸੌ ਸੈਂਤੀ ਵਿਦਿਆਰਥੀਆਂ ਦਾ ਨਿਰੀਖਣ ਕੀਤਾ ਗਿਆ ਅਤੇ ਇਹ ਸ਼ਲਾਘਾਯੋਗ ਕਦਮ ਹੈ। ਬੱਚੇ ਵੀ ਬੜੇ ਉਤਸ਼ਾਹ ਨਾਲ ਇਸ ਵਿੱਚ ਭਾਗ ਲੈ ਰਹੇ ਨੇ।
ਇਹਦੇ ਲਈ ਪਹਿਲੇ ਤਾਂ ਭਾਰਤ ਵਿਕਾਸ ਪਰਿਸ਼ਦ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਉਹ ਹਰ ਇੱਕ ਪ੍ਰੋਜੈਕਟ, ਮੀਨੂ ਬਾਲਾ ਜੀ ਸਾਡੇ ਪ੍ਰ- ਮਹਿਲਾ ਵਿੰਗ ਦੇ ਪ੍ਰਧਾਨ ਨੇ ਤੇ ਇਹਨਾਂ ਦੀ ਅੰਡਰ ਹੀ ਅਸੀਂ ਇਹ ਪ੍ਰੋਜੈਕਟ ਲਗਾ ਰਹੇ ਹਾਂ ਅਨੀਮੀਆ ਮੁਕਤ ਭਾਰਤ। ਇਹਦੇ ਅੰਡਰ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਛੋਟੇ ਬੱਚਿਆਂ ਦੇ, ਕੁੜੀਆਂ ਦੇ ਐਚਬੀ ਚੈੱਕ ਕਰਦੇ ਹਾਂ ਤੇ ਇਹ ਸਾਡਾ ਟਾਰਗੇਟ ਇਹ ਹੈ ਕਿ ਅਸੀਂ ਮਹੀਨੇ 'ਚ ਦੋ ਵਾਰੀ ਇਹ ਕੈਂਪ ਲਗਾਇਆ ਜਾਵੇ। ਤੇ ਮਹਿਲਾ ਵਿੰਗ ਦੇ ਪ੍ਰਧਾਨ ਮੀਨੂ ਬਾਲਾ ਜੀ ਦਾ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਇਹ- ਇਹਦੀ ਸ਼ੁਰੂਆਤ ਕੀਤੀ ਸੀਗੀ। ਅਨੀਮਿਕ ਬੱਚਿਆਂ ਨੂੰ ਅਸੀਂ ਉਹਨਾਂ ਦੇ ਕਾਰਨ ਵੀ ਦੱਸਦੇ ਹਾਂ, ਉਹਨਾਂ ਨੂੰ ਸਮਝਾਇਆ ਜਾਂਦਾ ਹੈ ਕਿ ਆਪਣਾ ਕਿ ਅਨੀਮਿਕ ਹੋਣਾ, ਇਹਦੇ ਲਈ ਕੀ ਕਰ ਸਕਦੇ ਆਪਾਂ। ਨੀ- ਸਾਲ ਦੇ ਵਿੱਚ ਤੀਸਰਾ ਕੈਂਪ ਹੈ ਜੀ।
ਤੇ ਅੱਗੇ ਵੀ ਕਿਸੇ ਹੋਰ ਜਗ੍ਹਾ ਲਗਾਇਆ ਜਾਏਗਾ ਜੀ?
ਹਾਂਜੀ, ਅਸੀਂ ਅੱਗੇ ਮੈੜਾ ਲਗਾਇਆ ਸੀਗਾ, ਖਾਲਸਪੁਰ ਲਗਾਇਆ ਸੀਗਾ ਤੇ ਬਸੀ ਪਠਾਣਾ ਦੇ ਵਿੱਚ ਗਰਲਸ ਸਕੂਲ ਦੇ ਵਿੱਚ ਵੀ ਲਗਾਇਆ ਸੀਗਾ ਤੇ ਕਾਲਜ ਦੇ ਵਿੱਚ ਲਗਾਇਆ ਸੀ, ਨਾਮਦੇਵ ਗਰਲਸ ਕਾਲਜ ਦੇ ਵਿੱਚ, ਮੈਡੀਕਲ ਕੈਂਪ ਦੇ ਵਿੱਚ ਲਗਾਇਆ। ਹਾਂਜੀ।
ਤੇ ਮਤਲਬ ਕਿੰਨੇ ਕੁ ਬੱਚਿਆਂ ਦਾ ਟੈਸਟ ਲੈ ਲਈ?
ਹੁਣ ਤੱਕ ਮੇਰੇ ਖਿਆਲ 'ਚ ਤੀਹ ਕੁ ਬੱਚਿਆਂ ਦਾ ਹੋ ਚੁੱਕਿਆ ਆ ਤੇ ਸਾਡਾ ਟਾਰਗੇਟ ਅੱਜ ਘੱਟ ਤੋਂ ਘੱਟ ਦੋ ਢਾਈ ਸੌ ਬੱਚੇ ਦਾ ਹੈਗਾ ਕਿ ਅਸੀਂ ਦੋ ਢਾਈ ਸੌ ਬੱਚੇ ਦਾ ਕਰਿਆ ਜਾਵੇ।
ਅਨੀਮੀਆ ਮੁਕਤ ਭਾਰਤ ਇਹ ਸੈਂਟਰ ਦਾ ਪ੍ਰੋਜੈਕਟ ਹੈ। ਉਹਨਾਂ ਦੀ ਸੋਚ ਹੈ ਕਿ ਜਦੋਂ ਬੱਚਾ ਤੰਦਰੁਸਤ ਹੋਏਗਾ ਤਾਂ ਸਾਡਾ ਭਾਰਤ ਤਾਂ ਹੀ ਤੰਦਰੁਸਤ ਹੋਏਗਾ। ਇਸ ਮੁਹਿੰਮ ਦੇ ਤਹਿਤ ਸਟੇਟ ਦੇ ਸਾਰੇ ਸੈਂਟਰ ਤੋਂ ਵੀ ਇਹ ਗਾਈਡਲਾਈਨਸ ਆਉਂਦੀਆਂ ਕਿ ਹਰ ਸਕੂਲ ਦੇ ਵਿੱਚ ਜਾਓ ਔਰ ਅਨੀਮੀਆ ਮੁਕਤ ਭਾਰਤ ਨੂੰ ਕਰੋ, ਕਿਉਂਕਿ ਬੱਚਾ ਅੱਜ ਕੱਲ੍ਹ ਖਾਣ ਪਾਨ ਇਸ ਤਰ੍ਹਾਂ ਦਾ ਹੋ ਗਿਆ ਔਰ ਅਨੀਮਿਕ ਹੁੰਦੇ ਜਾ ਰਹੇ ਹੈ। ਉਹਨਾਂ ਨੂੰ ਤੰਦਰੁਸਤੀ ਪ੍ਰਦਾਨ ਕਰਨ ਵਾਸਤੇ ਇਹ ਇੱਕ ਛੋਟਾ ਜਿਹਾ ਉਪਰਾਲਾ ਭਾਰਤ ਵਿਕਾਸ ਪਰਿਸ਼ਦ ਕਰਦੀ ਹੈ, ਜੋ ਸਾਡੇ ਪ੍ਰਧਾਨ ਜੀ ਮਨੋਜ ਭੰਡਾਰੀ ਜੀ ਦੀ ਦੇਖ ਰੇਖ ਵਿੱਚ ਇਹ ਹੋ ਰਿਹਾ। ਅੱਜ ਅਸੀਂ ਗਾਰਡਨ ਵੈਲੀ ਦੇ ਵਿੱਚ ਕੈਂਪ ਲਗਾਇਆ।
ਸਰ, ਹੋਰ ਸਕੂਲ 'ਚ ਵੀ ਲਗਾਇਆ ਜਾਏਗਾ ਜੀ?
ਹਰ ਸਕੂਲ ਦੇ ਵਿੱਚ ਲਗਾਇਆ ਜਾਏਗਾ, ਕਿਉਂਕਿ ਕੈਂਪ ਪਹਿਲਾਂ ਇਹ ਜਾ ਕੇ ਖਾਲਸਪੁਰ ਲਗਾ ਚੁੱਕੇ ਹੈ। ਸੈਕੰਡ ਸਾਡਾ ਕੈਂਪ ਇੱਥੇ ਹੈ। ਨੈਕਸਟ ਹੋਰ ਸਕੂਲ 'ਚ ਵੀ ਅਸੀਂ ਜਾ ਕੇ ਕੈਂਪ ਲਗਾਵਾਂਗੇ।
सभी को नमस्कार। आज भारत विकास परिषद शाखा बसी पठाना की तरफ से अनीमिया मुक्त भारत के तहत उसके उपलक्ष्य में हम लगातार ये जांच शिविर लगा रहे हैं, जो कि आज गार्डन वैली में लगाया जा रहा है। हमारी महिला विंग की प्रमुख श्रीमती मीनू बाला जी की देखरेख में और सुखप्रीत कौर और मैडम कुल कुलदीप कौर, उनकी जो निगाह में ये कैंप लग रहा है। आज लेडीज़ विंग की तरफ से ये जो एनीमिया जांच शिविर लगाया जा रहा है, वो एक ही मकसद है कि सभी जो लड़कियां हैं या और लोग हैं, स्लम एरिया के जो भी लोग हैं, उनमें रक्त की जांच हो, कितना एच बी है और उसमें जो भी उसमें कम पाया जाता है उसको मेडिकली सजेशन दिया जाए। आज हमारे बीच जैसे कि डॉक्टर सुखदीप सिंह जी में चीफ गेस्ट के रूप में उपस्थित रहे, तो उन्होंने बहुत ही अच्छे तरीके से समझाया कि कैसे हम अनीमिया से लक्षणों के बारे में समझाया, उससे कैसे मुक्त हो सकते हैं, जैसे कि गुड़ चना खाकर, पालक, घर की सब्जियां खाकर, हरी सब्जियां खाकर, तो ये नॉर्मल घर में मिल जाती है। तो हमारा यही भारत विकास परिषद का यही लक्ष्य है, जो नेशनल प्रोजेक्ट है हमारा ये अनीमिया मुक्त भारत, उसके तहत हम हमारा ये लक्ष्य है, महिला विंग ने ये संकल्प लिया है कि हम हर महीने में दो बार ये किसी ना किसी स्कूल में, स्लम एरिया में ये प्रोजेक्ट लगाया जाएगा। तो उसी के तहत आज गार्डन वैली स्कूल में ये प्रोजेक्ट लगाया गया है। हम आभार व्यक्त करते हैं गार्डन वैली स्कूल के प्रिंसिपल मैम निधि अग्रवाल जी का कि जिन्होंने हमें ये परमिशन दी कि यहाँ पर कैंप लगाएं। वैसे तो गार्डन वैली का सदा ही हमारे साथ सहयोग रहता है, तो आज ये कैंप लगाया गया है। हमारे स्टेट संगठन मंत्री श्री रमेश मल्होत्रा जी और डिस्ट्रिक्ट कोऑर्डिनेटर बबलजीत पनेसर जी और उनकी मार्गदर्शन में हम ये सारा काम कर रहे हैं। तो आगे ब्रांच इम्प्लीमेंट कर रही है, जो स्टेट कहता है उसे इम्प्लीमेंट कर रही है।